Hello students, welcome to JT Education. ਅੱਜ ਦੀ ਵੀਡੀਓ ਵਿੱਚ ਆਪਾਂ 1 ਤੋਂ ਲੈ ਕੇ 10 ਸਤੰਬਰ 2025 ਤੱਕ ਦੇ current ਅਫੇਅਰ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈ ਜੀ, which city was ranked the safest for women in India according to the NARI 2025 report? ਜਿਹੜੀ ਨਾਰੀ ਰਿਪੋਰਟ ਹੈ, ਇਹ ਰਿਪੋਰਟ ਦਿੱਤੀ ਕਿਹਨੇ ਹੈ ਜੀ? ਇਹ ਦਿੱਤੀ ਹੈ ਨੈਸ਼ਨਲ ਕਮਿਸ਼ਨ ਫॉर ਵੂਮਨ the report ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਭਾਰਤ ਦਾ ਕਿਹੜਾ ਸ਼ਹਿਰ ਵੂਮਨਸ ਦੇ ਲਈ ਸਭ ਤੋਂ ਸੇਫ ਹੈ ਤੇ ਕਿਹੜਾ ਸ਼ਹਿਰ ਹੈ ਜਿਹੜਾ ਪਿੱਛੋਂ ਆਉਂਦਾ, ਮਤਲਬ ਕਿ ਵਰਸਟ ਸ਼ਹਿਰ ਹੈ ਵੂਮਨਸ ਦੇ ਲਈ। ਇਹ ਜਿਹੜੀ ਨਾਰੀ ਹੈ, ਇਹਦੀ ਫੁੱਲ ਫਾਰਮ ਹੈਗੀ ਹੈ ਜੀ ਇੱਥੇ National Annual Report and Index। ਇਹਦੇ ਵਿੱਚ ਜਿਹੜਾ ਵੂਮਨਸ ਲਈ ਸਭ ਤੋਂ ਸੇਫ ਸ਼ਹਿਰ ਉਹ ਹੈਗਾ ਜੀ ਕੋਹਿਮਾ, ਜਿਹੜਾ ਕਿ ਇਹਦੀ ਕੈਪੀਟਲ ਹੈ, ਨਾਗਾਲੈਂਡ ਦੀ ਕੈਪੀਟਲ ਹੈ। ਦੂਸਰੇ ਨੰਬਰ ਤੇ ਸੇਫ ਸ਼ਹਿਰ ਵਿਸ਼ਾਖਾਪਟਨਮ ਹੈ ਤੇ ਤੀਸਰੇ ਨੰਬਰ ਤੇ ਕਿਹੜਾ ਹੈ? ਭੁਵਨੇਸ਼ਵਰ ਹੈ। ਜਿਹੜੇ ਸਭ ਤੋਂ ਵਰਸਟ ਸ਼ਹਿਰ ਨੇ, ਉਹਨਾਂ ਵਿੱਚੋਂ ਪਹਿਲੇ ਨੰਬਰ ਤੇ ਆਉਂਦਾ ਜੀ ਰਾਂਚੀ, ਦੂਸਰੇ ਨੰਬਰ ਤੇ ਸ਼੍ਰੀਨਗਰ ਆਉਂਦਾ ਹੈ ਤੇ ਤੀਸਰੇ ਨੰਬਰ ਤੇ ਆਉਂਦਾ ਹੈ ਕੋਲਕਾਤਾ। ਸੈਕੰਡ ਕੁਐਸਚਨ ਹੈ ਜੀ, ਆਦੀਵਾਣੀ, India's first AI translator for tribal languages। ਦੇਖੋ ਜੀ, ਇੱਕ ਟ੍ਰਾਈਬਲ ਲੈਂਗੁਏਜ ਨੂੰ ਇੱਕ ਸਪੋਰਟ ਕਰਨ ਦੇ ਲਈ ਇੱਕ AI translator ਆਇਆ, ਜਿਹਦਾ ਨਾਮ ਕੀ ਆ? ਆਦੀਵਾਣੀ। ਇਹਦੇ ਉੱਤੇ ਕਰੰਟ ਤੇ ਜਿਹੜੀਆਂ ਕਿ ਉਹ ਚਾਰ ਭਾਸ਼ਾਵਾਂ ਨੂੰ ਸਪੋਰਟ ਕਰ ਰਿਹਾ, ਤਾਂ ਪੁੱਛਿਆ ਗਿਆ ਕਿ ਕਿਹੜੀਆਂ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਇਹ ਸਪੋਰਟ ਕਰ ਰਿਹਾ। ਜੇ ਆਪਸ਼ਨਸ ਦੇ ਵਿੱਚੋਂ ਦੇਖੀਏ ਜੀ, ਇੱਥੇ ਦੋ ਨੇ ਜਿਹੜੀ ਕਿ ਕਿਹੜੀ ਕਿਹੜੀ, ਇੱਕ ਸੰਥਾਲੀ ਤੇ ਇੱਕ ਭੀਲੀ। ਦੂਸਰੀ ਜਿਹੜੀ ਤੀਸਰੀ ਭਾਸ਼ਾ ਉਹ ਕਰਦਾ ਹੈ ਜੀ ਮੁੰਦਰੀ ਨੂੰ ਤੇ ਉਸ ਤੋਂ ਬਾਅਦ ਆਉਂਦੀ ਆ ਗੋਂਦੀ ਭਾਸ਼ਾ। ਚਾਰ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਕੀ ਕਰ ਰਹੇ, ਸਪੋਰਟ ਕਰ ਰਹੇ ਇਸ ਟਾਈਮ। ਨੈਕਸਟ ਕੁਐਸਚਨ ਹੈ ਜੀ, During Japan visit, what PM Modi gift to Japanese PM Shigeru Ishiba? ਪ੍ਰਧਾਨ ਮੰਤਰੀ ਜਿਹੜੇ ਆਪਣੇ ਪੀਐਮ ਮੋਦੀ ਨੇ ਜਾਪਾਨ ਦੀ ਯਾਤਰਾ ਤੇ ਗਏ ਹੋਏ ਸੀ, ਪੁੱਛਿਆ ਗਿਆ ਕਿ ਜਾਪਾਨ ਦੇ ਪੀਐਮ ਦੇ ਲਈ ਕਿਹੜਾ ਗਿਫਟ ਲੈ ਕੇ ਗਏ ਸੀ। ਉਹ ਲੈ ਕੇ ਗਏ ਸੀ ਜੀ ਇੱਕ ਮੂਨ ਸਟੋਨ ਦੀ ਬਣੀ ਹੋਈ ਰੇਮਨ ਬਾਉਲਸ ਲੈ ਕੇ ਗਏ ਸੀ ਤੇ ਇੱਕ ਹੋਰ ਕੀ ਲੈ ਕੇ ਗਏ ਸੀ? ਸਿਲਵਰ ਚੌਪਸਟਿਕਸ ਲੈ ਕੇ ਗਏ ਸੀ। ਇਸ ਕਰਕੇ option D is the right answer. Where was SCO summit? ਜਿਹੜਾ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਹੈ, ਉਹਨਾਂ ਦਾ ਜਿਹੜਾ 2025 ਵਾਲਾ ਸਮਿਟ ਹੋਇਆ, ਪੁੱਛਿਆ ਗਿਆ ਕਿ ਕਿੱਥੇ ਹੋਇਆ। ਉਹ ਹੋਇਆ ਜੀ ਤਿਆਨਜਿਨ ਦੇ ਵਿੱਚ, ਜਿਹੜਾ ਕਿਹਦਾ ਸ਼ਹਿਰ ਹੈ? ਇੱਕ ਚਾਈਨਾ ਦਾ ਸ਼ਹਿਰ। ਨੈਕਸਟ ਕੁਐਸਚਨ ਹੈ ਜੀ, question number 5, which NGO won 2025 Ramon Magsaysay Award for Girls Education? ਜਿਹੜਾ ਰੇਮਨ ਮੈਗਸੇਸੇ ਅਵਾਰਡ ਹੈ, ਇਹ ਪਹਿਲੀ ਗੱਲ ਹੈ ਜੀ, ਇਹਨੂੰ ਏਸ਼ੀਆ ਦਾ ਨੋਬਲ ਪ੍ਰਾਈਜ਼ ਕਿਹਾ ਜਾਂਦਾ ਹੈ। ਏਸ਼ੀਆ ਦਾ ਨੋਬਲ ਪ੍ਰਾਈਜ਼ ਕਿਹਾ ਜਾਂਦਾ ਹੈ ਤੇ ਦਿੱਤਾ ਕਿਹਦੇ ਦੁਆਰਾ ਜਾਂਦਾ ਹੈ? ਫਿਲੀਪੀਨਸ ਦੁਆਰਾ ਦਿੱਤਾ ਜਾਂਦਾ ਹੈ। ਫਿਲੀਪੀਨਸ ਦੁਆਰਾ ਦਿੱਤਾ ਜਾਂਦਾ ਹੈ ਤੇ ਪੁੱਛਿਆ ਗਿਆ ਕਿ ਇਸ ਵਾਰ ਕਿਹਨੂੰ ਮਿਲਿਆ ਇਹ? ਇਹ ਜੀ ਪਹਿਲੀ ਵਾਰ ਹੋਇਆ ਕਿ ਕਿਸੇ ਭਾਰਤੀ ਐਨਜੀਓ ਨੂੰ ਇਹ ਵਾਲਾ ਜਿਹੜਾ ਅਵਾਰਡ ਆ ਮਿਲਿਆ ਹੋਵੇ। ਮਿਲਿਆ ਜੀ ਐਜੂਕੇਟ ਗਰਲਸ ਨੂੰ। ਨੈਕਸਟ ਕੁਐਸਚਨ ਹੈ, ਐਕਸਰਸਾਈਜ਼ ਯੁੱਧ ਕੌਸ਼ਲ ਹੈ, ਇੰਡੀਅਨ ਆਰਮੀ ਦੁਆਰਾ ਕੀਤੀ ਗਈ ਹੈ, ਇਹ ਕਿਹੜੀ ਸਟੇਟ 'ਚ ਹੋਈ ਹੈ? ਜਿਹੜੀ ਯੁੱਧ ਕੌਸ਼ਲ ਐਕਸਰਸਾਈਜ਼ ਹੈ ਜੀ, ਇਹ ਮਲਟੀ ਡੋਮੇਨ ਡਰਿਲ ਹੈ, ਮਤਲਬ ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੈ ਜਿਹੜੀ ਕਰਕੇ ਦੇਖੀ ਜਾਂਦੀ ਹੈ। ਇਸ ਵਾਰ ਹੋਈ ਹੈ ਜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ। Option C is the right answer. According to the UDISE 2024 2025 India ਦੇ ਵਿੱਚ ਪੁੱਛਿਆ ਗਿਆ ਜੀ, ਜਿਹੜੀ UDISC ਦੀ ਰਿਪੋਰਟ ਹੈ, UDISC ਦੀ ਫੁੱਲ ਫਾਰਮ ਕਿੱਥੇ ਹੈ ਜੀ? ਇੱਥੇ ਕੀ ਹੈ? ਇੱਥੇ Unified District Information System for Education. ਇਸ ਦੀ ਰਿਪੋਰਟ ਦੇ ਮੁਤਾਬਕ ਭਾਰਤ ਦੇ ਵਿੱਚ ਟੀਚਰਸ ਦੀ ਗਿਣਤੀ ਕਿੰਨੀ ਹੋ ਚੁੱਕੀ ਹੈ? 1 ਕਰੋੜ ਤੋਂ ਉੱਪਰ ਹੋ ਚੁੱਕੀ ਹੈ, ਜਿਹੜੀ ਕਿ ਨਵੀਂ ਜਿਹੜੀ ਐਜੂਕੇਸ਼ਨ ਪਾਲਿਸੀ ਆ, ਉਹਦੇ ਮੁਤਾਬਿਕ ਬਿਲਕੁਲ ਸਹੀ ਹੈ। Which country was ranked Asia's safest in the 2025 Global Peace Index? ਜਿਹੜਾ ਗਲੋਬਲ ਪੀਸ ਇੰਡੈਕਸ ਆਇਆ, ਉਹਦੇ ਮੁਤਾਬਕ ਏਸ਼ੀਆ ਦਾ ਸਭ ਤੋਂ ਸੇਫ ਦੇਸ਼ ਕਿਹੜਾ ਹੈ? ਉਹ ਹੈਗਾ ਜੀ ਸਿੰਗਾਪੁਰ। ਸਿੰਗਾਪੁਰ ਦਾ ਰੈਂਕ ਏਸ਼ੀਆ ਦੇ ਵਿੱਚ ਫਸਟ ਹੈ ਤੇ ਵਰਲਡ ਦੇ ਵਿੱਚ ਕਿੰਨਾ ਇਹਦਾ ਰੈਂਕ ਹੈ ਜੀ? ਇਹਦਾ ਰੈਂਕ ਹੈਗਾ 6th rank ਹੈ। ਤੇ ਜੇ ਗੱਲ ਕੀਤੀ ਜਾਵੇ ਦੁਨੀਆ ਦੇ ਵਿੱਚੋਂ, ਵਰਲਡ ਦੇ ਵਿੱਚੋਂ ਫਸਟ ਨੰਬਰ ਤੇ ਦੇਸ਼ ਕਿਹੜਾ ਹੈਗਾ ਜੀ? ਆਈਸਲੈਂਡ। ਤੇ ਇੰਡੀਆ ਦੀ ਰੈਂਕਿੰਗ ਕਿੰਨੀ ਹੈ ਵਰਲਡ ਦੇ ਵਿੱਚੋਂ? 115। ਨੈਕਸਟ ਕੁਐਸਚਨ ਆ ਗਿਆ ਜੀ, ਥੀਮ ਕੀ ਹੈ ਨੈਸ਼ਨਲ ਨਿਊਟ੍ਰੀਸ਼ਨ ਵੀਕ ਦੀ? ਜਿਹੜਾ ਨੈਸ਼ਨਲ ਨਿਊਟ੍ਰੀਸ਼ਨ ਵੀਕ ਹੈ, ਹਰ ਇੱਕ ਸਾਲ 1 ਤੋਂ ਲੈ ਕੇ 7 ਸਤੰਬਰ ਤੱਕ ਮਨਾਇਆ ਜਾਂਦਾ ਹੈ ਤੇ ਇਹਦੀ ਇਸ ਵਾਰ ਦੀ ਥੀਮ ਕਿਹੜੀ ਹੈ ਜੀ? ਹੈਗੀ Eat Right for a Better Life. Question number 10 ਪੁੱਛਿਆ ਗਿਆ ਹੈ ਵੀ ਜਿਹੜੀ ਇੰਡੀਆ ਤੇ ਥਾਈਲੈਂਡ ਦੀ ਮਿਲਟਰੀ ਐਕਸਰਸਾਈਜ਼ ਹੋਈ ਹੈ ਮੈਤਰੀ, ਉਹ ਕਿੱਥੇ ਹੋਈ ਹੈ? ਜਿਹੜੀ ਹੋਈ ਹੈ ਜੀ ਮੈਤਰੀ ਐਕਸਰਸਾਈਜ਼ ਹੋਈ ਆ, ਇਹਦੇ ਵਿੱਚ ਆਪਸ਼ਨ ਨਹੀਂ ਦਿੱਤੀ ਹੋਈ। ਉਹ ਹੋਈ ਹੈ ਜੀ, ਆਪਸ਼ਨ ਹੈਗੀ ਨੋਟ, ਉਹ ਹੋਈ ਹੈ ਜੀ ਉਮਰੋਈ ਮੇਘਾਲਿਆ ਦੇ ਵਿੱਚ। ਤੇ ਇਹਦਾ ਇਸ ਵਾਰ ਐਡੀਸ਼ਨ ਕਿੰਨਾ ਸੀ ਜੀ? 14ਵਾਂ ਐਡੀਸ਼ਨ ਸੀ। ਨੈਕਸਟ ਕੁਐਸਚਨ ਹੈ 11th question ਕਿ ਕਿੰਨੇ ਗੋਲਡ ਮੈਡਲ ਜਿੱਤੇ ਨੇ ਇੰਡੀਆ ਨੇ ਜਿਹੜੀ 16ਵੇਂ ਨੰਬਰ ਵਾਲੀ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਹੋਈ ਹੈ? ਪਹਿਲੀ ਗੱਲ ਤਾਂ ਜੀ ਹੋਈ ਕਿੱਥੇ ਆ? ਇਹ ਹੋਈ ਹੈ ਸ਼ਿਮਕੇਂਤ ਦੇ ਵਿੱਚ, ਜਿਹੜਾ ਕਿੱਥੇ ਹੈ ਜੀ? ਕਜ਼ਾਕਸਤਾਨ ਦੇ ਵਿੱਚ ਹੈ। ਕਜ਼ਾਕਸਤਾਨ ਦੇ ਵਿੱਚ ਹੈ। ਤੇ ਇਹਦੇ ਵਿੱਚ ਇੰਡੀਆ ਦੇ ਕਿੰਨੇ ਗੋਲਡ ਮੈਡਲ ਆਏ ਨੇ? ਇੰਡੀਆ ਦੇ ਗੋਲਡ ਮੈਡਲ 50 ਆਏ ਨੇ। ਇੰਡੀਆ ਨੇ ਇਹਦੇ ਵਿੱਚ ਟਾਪ ਕੀਤਾ ਹੈ। ਟੋਟਲ ਮੈਡਲ ਹੈਗੇ ਨੇ ਜੀ ਇੰਡੀਆ ਦੇ 99 ਤੇ ਜਿਹਦੇ ਵਿੱਚੋਂ 50 ਗੋਲਡ ਨੇ। ਉਸ ਤੋਂ ਇਲਾਵਾ 26 ਮੈਡਲ ਕਿਹੜੇ ਨੇ? ਸਿਲਵਰ ਮੈਡਲ ਨੇ ਅਤੇ 23 ਮੈਡਲ ਕਿਹੜੇ ਨੇ? ਬ੍ਰੌਂਜ਼ ਮੈਡਲ ਨੇ। ਉਸ ਤੋਂ ਬਾਅਦ ਕੁਐਸਚਨ ਆ ਗਿਆ ਜੀ, ਜਿਹੜੀ ਡੱਚ ਗ੍ਰੈਂਡ ਪ੍ਰਿਕਸ ਉਹ ਕਿਹਨੇ ਜਿੱਤੀ ਆ? ਉਹ ਜਿੱਤੀ ਹੈ ਜੀ ਆਸਕਰ ਪਿਆਸਟਰੀ ਨੇ, ਆਪਸ਼ਨ ਸੀ। ਕਿਹੜੀ ਸਟੇਟ ਹੈ ਜਿਨ੍ਹਾਂ ਨੇ ਮੁੱਖ ਮੰਤਰੀ ਮਹਿਲਾ ਰੋਜ਼ਗਾਰ ਯੋਜਨਾ ਹੈ ਜਿਹੜੀ ਸ਼ੁਰੂ ਕੀਤੀ ਹੈ? ਇਹ ਕੀਤੀ ਹੈ ਜੀ ਬਿਹਾਰ ਨੇ, ਆਪਸ਼ਨ ਸੀ। ਨੈਕਸਟ ਕੁਐਸਚਨ ਹੈ ਕਿ ਕੋਡ ਨੇਮ ਕੀ ਆ ਜਿਹੜਾ ਗੂਗਲ ਦਾ ਨਵਾਂ AI photo editing tool ਆਇਆ, ਉਹਦਾ ਜਿਹੜਾ ਨਿਕਨੇਮ ਹੈਗਾ ਜੀ, ਉਹ ਤਾਂ ਹੈਗਾ, ਕੋਡ ਨੇਮ ਹੈਗਾ ਨੈਨੋ ਬਨਾਨਾ, ਬਟ ਜਿਹੜਾ ਉਹਨਾਂ ਨੇ ਆਫੀਸ਼ੀਅਲੀ ਲਾਂਚ ਕੀਤਾ ਸੀ, ਉਹ ਨਾਮ ਰੱਖਿਆ ਸੀ ਜੀ ਉਹਨਾਂ ਨੇ Gemini 2.5 Flash Image. Next question ਹੈ ਕਿ ਨੈਸ਼ਨਲ ਸਪੋਰਟਸ ਡੇ ਹੈ, ਉਹ ਕਿੰਨੀ ਤਰੀਕ ਨੂੰ ਮਨਾਇਆ ਜਾਂਦਾ ਹੈ? ਨੈਸ਼ਨਲ ਸਪੋਰਟਸ ਡੇ ਮਨਾਇਆ ਜਾਂਦਾ ਹੈ ਜੀ, ਇੱਥੇ ਲਿਖਿਆ ਨਹੀਂ ਹੋਇਆ, ਆਪਸ਼ਨ ਡੀ ਆਊਗੀ, ਉਹ ਮਨਾਇਆ ਜਾਂਦਾ 29 ਅਗਸਤ ਨੂੰ। 29 ਅਗਸਤ ਨੂੰ ਮੇਜਰ ਧਿਆਨ ਚੰਦ ਦਾ ਜਨਮ ਦਿਨ ਹੁੰਦਾ ਆ। 29 ਅਗਸਤ 1905 ਦਾ ਉਹਨਾਂ ਦਾ ਕੀ ਆ? ਜਨਮ ਹੈ। ਉਹਨਾਂ ਦੇ ਜਨਮ ਦੀ ਯਾਦ 'ਚ ਮਨਾਇਆ ਜਾਂਦਾ ਹੈ।
ਨੈਕਸਟ ਕੁਐਸਚਨ ਹੈ ਜੀ, ਥੀਮ ਕੀ ਸੀ ਨੈਸ਼ਨਲ ਸਪੋਰਟਸ ਡੇ ਦੀ? ਨੈਸ਼ਨਲ ਸਪੋਰਟਸ ਡੇ ਆਪਾਂ ਹੁਣੀ ਪੜ੍ਹੇ, 29 ਅਗਸਤ ਨੂੰ ਮਨਾਇਆ ਜਾਂਦਾ ਹੈ। ਇਹਦੀ ਥੀਮ ਕੀ ਸੀ ਜੀ? ਇਹਦੀ ਥੀਮ ਹੈਗੀ ਹੈ "Sport to promote peaceful and inclusive society." Which city will host the Badminton World Championship 2026? ਜਿਹੜੀ ਬੈਡਮਿੰਟਨ ਵਰਲਡ ਚੈਂਪੀਅਨਸ਼ਿਪ ਹੋ ਰਹੀ ਹੈ, ਇਸ ਵਾਰ ਇਹ ਕਿੱਥੇ ਹੋਊਗੀ ਜੀ? ਇਹ ਹੋਊਗੀ ਨਵੀਂ ਦਿੱਲੀ ਦੇ ਵਿੱਚ। ਇਸ ਵਾਰ ਇਹਦਾ 30ਵਾਂ ਐਡੀਸ਼ਨ ਆ ਜਿਹੜਾ ਨਵੀਂ ਦਿੱਲੀ 'ਚ ਹੋਣ ਜਾ ਰਿਹਾ। ਉਸ ਤੋਂ ਬਾਅਦ ਕੀ ਪੁੱਛਿਆ ਗਿਆ ਕਿ GST ਦੀਆਂ ਸਲੈਬਸ ਨੇ, ਉਹਨਾਂ ਨੂੰ ਘਟਾ ਕੇ ਕਿੰਨਾ ਕਰ ਦਿੱਤਾ ਗਿਆ? 2 ਕਰ ਦਿੱਤਾ ਗਿਆ ਜੀ। GST ਦੇ ਵਿੱਚੋਂ ਇੱਕ 12% ਤੇ 28% ਦੀ ਸਲੈਬ ਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਆਪਣੇ ਕੋਲ ਸਿਰਫ ਦੋ ਸਲੈਬਸ ਰਹਿ ਗਈਆਂ, ਇੱਕ 5% ਤੇ ਇੱਕ 18%। ਕਹਿੰਦੇ ਕਿਹੜੀ ਸਟੇਟ ਹੈ ਜਿਹਨੇ ਅਪਰੂਵ ਕਰਤਾ ਕਿ ਜਿਹੜੇ ਵਰਕਿੰਗ ਆਵਰਸ ਨੇ, ਉਹਨਾਂ ਨੂੰ 10 ਘੰਟੇ ਤੱਕ ਵਧਾਇਆ ਜਾ ਸਕਦਾ ਪ੍ਰਾਈਵੇਟ ਸੈਕਟਰ ਦੇ ਵਿੱਚ? ਤਾਂ ਇਹ ਕੀਤਾ ਹੈ ਜੀ ਮਹਾਰਾਸ਼ਟਰ ਨੇ। Option D is the right answer. Question ਅੱਗੇ ਹੈਗਾ ਜੀ, What does India Japan joint credit mechanism aim to promote? India ਤੇ ਜਾਪਾਨ ਹੈ ਜੀ, ਇਹਨਾਂ ਨੇ ਕੀ ਕੀਤਾ ਆ? ਪੈਰਿਸ ਸਮਝੌਤੇ ਦੇ ਤਹਿਤ ਕ੍ਰੈਡਿਟ ਐਕਸਚੇਂਜ ਕਰਨੇ ਨੇ। ਪੁੱਛਿਆ ਗਿਆ ਕਿ ਉਹਨਾਂ ਦਾ ਮੇਨ ਮਕਸਦ ਕੀ ਹੈ? ਇਹਦਾ ਹੈਗਾ ਜੀ carbon trading and green investments, B option. Which institute topped the NIRF ranking 2025? ਜਿਹੜੀ NIRF ranking ਹੈ, ਇਹਦਾ ਮਤਲਬ ਕੀ ਹੈ ਜੀ? N ਤੋਂ ਨੈਸ਼ਨਲ, I ਤੋਂ ਇੰਸਟੀਟਿਊਸ਼ਨਲ, R ਤੋਂ ਰੈਂਕਿੰਗ, F ਤੋਂ ਹੋ ਗਿਆ ਫਰੇਮਵਰਕ। ਮਤਲਬ ਨੈਸ਼ਨਲ ਇੰਸਟੀਟਿਊਸ਼ਨਲ ਰੈਂਕਿੰਗ ਫਰੇਮਵਰਕ, ਜਿਹੜੀ ਕੌਣ ਦਿੰਦਾ ਹੈ ਹਮੇਸ਼ਾ, ਕੌਣ ਪੇਸ਼ ਕਰਦਾ ਹੈ ਜੀ? ਸਰਕਾਰੀ ਹੈ ਇਹ, ਮਿਨਿਸਟਰੀ ਆਫ ਐਜੂਕੇਸ਼ਨ ਦੁਆਰਾ ਰਿਪੋਰਟ ਦਿੱਤੀ ਗਈ ਹੈ। ਉਹਨਾਂ ਮੁਤਾਬਿਕ ਪੁੱਛਿਆ ਗਿਆ ਕਿ ਭਾਰਤ ਦਾ ਕਿਹੜਾ ਇੰਸਟੀਟਿਊਸ਼ਨ ਹੈ ਜਿਹਨੇ ਟੌਪ ਕੀਤਾ? ਉਹ ਕੀਤਾ ਜੀ IIT Madras ਨੇ। IIT Madras ਨੇ। ਤੇ IIT Madras ਦਾ ਆਨਸਰ ਆਏਗਾ ਜੀ ਆਪਸ਼ਨ ਏ। ਤੇ ਲਗਾਤਾਰ 7 ਸਾਲ ਹੋ ਚੁੱਕੇ ਨੇ ਜੀ ਇਹਦੇ ਵਿੱਚੋਂ IIT Madras top ਕਰ ਰਿਹਾ। ਉਸ ਤੋਂ ਬਾਅਦ ਕੁਐਸਚਨ ਆ ਗਿਆ ਜੀ, Where was Royal Bhutan Buddhist Temple inaugurated in September 2025? ਇੱਕ ਮੰਦਿਰ ਹੈ ਜੀ ਜਿਹਦਾ ਸਥਾਪਨਾ ਕੀਤੀ ਗਈ ਆ, ਉਹਦਾ ਨਾਮ ਹੈ ਰਾਇਲ ਭੂਟਾਨ ਬੁੱਧਿਸਟ ਟੈਂਪਲ। ਪੁੱਛਿਆ ਗਿਆ ਭਾਰਤ ਦੇ ਕਿਹੜੇ ਸ਼ਹਿਰ 'ਚ ਸਥਾਪਨਾ ਕੀਤੀ ਗਈ ਹੈ? ਕੀਤੀ ਗਈ ਹੈ ਜੀ ਰਾਜਗੀਰ, ਬਿਹਾਰ ਦੇ ਵਿੱਚ। ਇੱਥੇ ਕੌਣ-ਕੌਣ ਸ਼ਾਮਿਲ ਸੀ? ਇਹਨਾਂ ਦੇ ਵਿੱਚ ਨਾਲ ਸੀਗੇ ਜੀ ਭੂਟਾਨ ਦੇ PM ਇੱਥੇ ਪਹੁੰਚੇ ਸੀ ਇਹਦੇ ਉਦਘਾਟਨ ਦੇ ਮੌਕੇ ਤੇ। India's first vulture knowledge portal, Giddha ਨੂੰ ਲੈ ਕੇ ਇੱਕ ਨੌਲੇਜ ਪੋਰਟਲ ਹੈ ਜਿਹੜਾ ਕਿ ਲਾਂਚ ਕੀਤਾ ਗਿਆ ਕਿਹੜੀ ਸਟੇਟ ਤੋਂ? ਅਸਮ ਦੇ ਵਿੱਚੋਂ, ਸੀ ਆਪਸ਼ਨ। ਨੈਕਸਟ ਕੁਐਸਚਨ ਹੈ question number 24, Who has been appointed as the new secretary of Ministry of Mines? Ministry of Mines ਦੇ ਨਵੇਂ ਸੈਕਟਰੀ ਕੌਣ ਬਣੇ ਨੇ? ਇਹਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਜਿਨ੍ਹਾਂ ਦਾ ਨਾਮ ਕੀ ਹੈ? ਪਿਊਸ਼ ਗੋਇਲ। ਨੈਕਸਟ ਕੁਐਸਚਨ ਹੈ, NCERT Celebrated 65th NCERT ਨੇ ਆਪਣਾ 65ਵਾਂ ਸਥਾਪਨਾ ਦਿਵਸ ਕਿਹੜੇ ਸਾਲ ਮਨਾਇਆ? ਇਹਦਾ ਸਹੀ ਆਨਸਰ ਹੈ ਜੀ 2025 ਦੇ ਵਿੱਚ। NCERT ਦੀ ਸਥਾਪਨਾ ਕਦੋਂ ਹੋਈ ਸੀ? 1 ਸਤੰਬਰ 1961 ਨੂੰ। ਤੇ ਇਸ ਵਾਰ ਉਹਨਾਂ ਨੇ ਆਪਣਾ 65ਵਾਂ ਸਥਾਪਨਾ ਦਿਵਸ ਮਨਾਇਆ। ਉਸ ਤੋਂ ਬਾਅਦ ਆ ਗਿਆ, NCERT ਨੇ ਜਿਹੜੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਕੀ ਕਿਹਾ ਗਿਆ ਹੈ, ਅਰਲੀ ਲਰਨਰਸ, ਤਾਂ ਪੁੱਛਿਆ ਗਿਆ ਕਿ ਉਹਨਾਂ ਦੇ ਲਈ ਕਿਹੜਾ ਜਿਹੜਾ ਇਨੀਸ਼ੀਏਟਿਵ ਆ ਲਾਂਚ ਕੀਤਾ। ਉਹਨਾਂ ਲਈ ਇੱਕ ਟੀਵੀ ਚੈਨਲ ਆ ਲਾਂਚ ਕੀਤਾ, ਜਿਹਦਾ ਨਾਮ ਕੀ ਹੈ? ਬਾਲ ਬਾਟਿਕਾ ਟੀਵੀ। ਉਸ ਤੋਂ ਬਾਅਦ ਆ ਗਿਆ ਜੀ, ਇੰਡੀਆ ਦਾ ਕਰੰਟ ਅਕਾਊਂਟ ਡੈਫਿਸਿਟ ਕਿੰਨਾ, ਮਤਲਬ ਕਿ ਬਾਹਰਲਾ ਪੈਸਾ ਖਰਚਿਆ ਵੱਧ ਗਿਆ ਹੈ ਤੇ ਉਸ ਤੋਂ ਇਲਾਵਾ ਕੀ ਹੈ ਕਿ ਉਸਨੂੰ ਬਾਹਰਲਾ ਪੈਸਾ ਕਮਾਉਣ ਦੇ ਨਾਲੋਂ ਸਪੈਂਡ ਜ਼ਿਆਦਾ ਕੀਤਾ ਗਿਆ। ਤਾਂ ਪੁੱਛਿਆ ਗਿਆ ਵੀ ਉਹ ਕਿੰਨਾ ਰਿਹਾ ਆਪਣੇ ਇਸ ਵਾਰ ਦਾ ਘਾਟਾ? ਉਹ ਹੈਗਾ ਜੀ 2.4 ਬਿਲੀਅਨ US dollar. ਉਸ ਤੋਂ ਬਾਅਦ ਹੈ 28th question ਕਿ 29ਵੇਂ ਨੰਬਰ ਵਾਲੇ Controller General of Accounts India ਦੇ ਕੌਣ ਬਣੇ ਨੇ? ਇਹ ਹੈਗੇ ਨੇ ਜੀ ਫੀਮੇਲ ਨੇ, ਨਾਮ ਕੀ ਇਹਨਾਂ ਦਾ? TCA Kalyani. ਉਸ ਤੋਂ ਬਾਅਦ ਹੈ ਕਿ ਯੁੱਧ ਅਭਿਆਸ ਐਕਸਰਸਾਈਜ਼ ਹੈ ਜਿਹੜੀ ਕਿਹਦੇ ਤੇ USA ਤੇ ਇੰਡੀਆ ਦੇ ਵਿਚਕਾਰ ਹੁੰਦੀ ਹੈ, ਉਹ ਇਸ ਵਾਰ ਕਿੱਥੇ ਹੋਈ ਹੈ? ਉਹ ਹੋਈ ਹੈ ਅਲਾਸਕਾ ਦੇ ਵਿੱਚ ਤੇ ਇਹਦਾ ਕਿੰਨਵਾਂ ਐਡੀਸ਼ਨ ਸੀ ਇਸ ਵਾਰ? 21st edition ਸੀ। ਨੈਕਸਟ ਕੁਐਸਚਨ ਹੈ ਕਿ ਜਿਹੜੀ ਪਹਿਲੀ ਵਾਰ USA ਦੇ ਨਾਲ ਇੰਡੀਆ ਦੀ ਮਿਲਟਰੀ ਐਕਸਰਸਾਈਜ਼ ਹੋਈ ਸੀ, ਯੁੱਧ ਅਭਿਆਸ, ਉਹ ਕਿਹੜੇ ਸਾਲ ਹੋਈ ਸੀ? ਉਹ ਹੋਈ ਸੀ ਜੀ 2004 ਦੇ ਵਿੱਚ। ਨੈਕਸਟ ਕੁਐਸਚਨ ਹੈ Question number 31st, which institute developed the single board computer for Pratyush mission ਦੇ ਲਈ ਇੱਕ ਪਾਮ ਸਾਈਜ਼ ਇੱਕ ਕੰਪਿਊਟਰ ਹੈ ਜਿਹੜਾ ਕਿ ਬਣਾਇਆ ਗਿਆ। ਪੁੱਛਿਆ ਗਿਆ ਕਿਹੜੇ ਇੰਸਟੀਚਿਊਟ ਨੇ ਬਣਾਇਆ? ਉਹ ਬਣਾਇਆ ਜੀ ਰਮਨ ਰਿਸਰਚ ਇੰਸਟੀਚਿਊਟ ਨੇ। ਵਰਲਡ ਕੋਕੋਨਟ ਡੇ ਹਰ ਇੱਕ ਸਾਲ ਕਦੋਂ ਮਨਾਇਆ ਜਾਂਦਾ ਹੈ? ਮਨਾਇਆ ਜਾਂਦਾ ਜੀ 2 ਸਤੰਬਰ ਨੂੰ। ਨੈਕਸਟ ਕੁਐਸਚਨ ਹੈ, ਇੰਡੀਆ ਨੇ ਇੱਕ 32 ਬਿਟ ਮਾਈਕਰੋ ਪ੍ਰੋਸੈਸਰ ਹੈ, ਉਹਨੂੰ ਲਾਂਚ ਕੀਤਾ ਆ, ਇੰਡੀਜੀਨੀਅਸ ਹੈ, ਇੰਡੀਆ ਦੀ ਆਪਣੀ ਟੈਕਨੋਲੋਜੀ। ਉਹਦਾ ਨਾਮ ਕੀ ਰੱਖਿਆ ਗਿਆ? ਉਹਦਾ ਨਾਮ ਰੱਖਿਆ ਗਿਆ ਜੀ ਵਿਕਰਮ 3201। ਨੈਕਸਟ ਕੁਐਸਚਨ ਹੈ, ਬਿਹਾਰ ਰਾਜਯ ਜੀਵਿਕਾ ਨਿਧੀ ਸਾਖ ਸਹਿਕਾਰੀ ਸੰਘ ਹੈ, ਇੱਕ ਤਰ੍ਹਾਂ ਦਾ ਕੀ ਹੈ ਜੀ, ਫੀਮੇਲਸ ਦੇ ਲਈ ਇੱਕ ਕੋਆਪਰੇਟਿਵ ਸੁਸਾਇਟੀ ਹੈ ਜਾਂ ਕਹਿ ਸਕਦੇ ਹਾਂ ਕਿ ਫੀਮੇਲ ਦਾ ਬੈਂਕ ਹੈ। ਪੁੱਛਿਆ ਗਿਆ ਕਿ ਕਿਹਨੇ ਲਾਂਚ ਕੀਤਾ ਹੈ? ਕੀਤਾ ਜੀ PM Narendra Modi ਨੇ। ਉਸ ਤੋਂ ਬਾਅਦ ਹੈ ਕਿ ਕਾਟਨ ਫਾਰਮਰਸ ਦੇ ਲਈ ਹੈਲਪ ਕਰਨ ਦੇ ਲਈ, ਉਹਨਾਂ ਨੂੰ MSP scheme ਦਾ ਫਾਇਦਾ ਦੇਣ ਦੇ ਲਈ ਜਾਂ ਕਿਹੜੀ ਐਪ ਆ ਜਿਹੜੀ ਕਿ ਲਾਂਚ ਕੀਤੀ ਗਈ? ਉਹਦਾ ਨਾਮ ਹੈ ਜੀ ਕਪਾਸ ਕਿਸਾਨ ਐਪ। ਉਸ ਤੋਂ ਬਾਅਦ ਆ ਗਿਆ, which organization launched the Bharat Initiative for Agri Food Startups? ਕਿਹੜੀ ਆਰਗੇਨਾਈਜੇਸ਼ਨ ਹੈ ਜੀ ਜਿਨ੍ਹਾਂ ਨੇ ਇਹਨੂੰ ਲਾਂਚ ਕੀਤਾ ਆ? ਉਹ ਹੈ ਕੀਤਾ ਜੀ ਅਪੇਡਾ ਨੇ। ਇਹਦਾ ਮਤਲਬ ਕੀ ਹੈ? ਇਹ ਤੋਂ Agriculture and Processed Food Product Export Development Authority। Question number 37, Bharat ਸਰਕਾਰ ਨੇ 2025-26 ਲਈ ਕਿੰਨੇ ਅਫਗਾਨਿਸਤਾਨ ਸਟੂਡੈਂਟਸ ਨੇ ਜਿਨ੍ਹਾਂ ਨੂੰ ਈ ਸਕਾਲਰਸ਼ਿਪ ਦੇਣੀ ਆ? ਇਹਦਾ ਸਹੀ ਆਨਸਰ ਹੈ ਜੀ 1000, ਆਪਸ਼ਨ ਡੀ। ਉਸ ਤੋਂ ਬਾਅਦ ਆ ਗਿਆ, UAE ਦੇ ਵਿੱਚ ਭਾਰਤ ਵੱਲੋਂ ਕਿਹੜੇ ਆਪਣੇ ਪਰਸਨ ਨੂੰ ਅੰਬੈਸਡਰ ਬਣਾਇਆ ਗਿਆ ਹੈ? ਇਹਦਾ ਸਹੀ ਆਨਸਰ ਹੈ ਜੀ ਡਾਕਟਰ ਦੀਪਕ ਮਿੱਤਲ, ਆਪਸ਼ਨ ਬੀ। ਪਹਿਲੀ ਵਾਰ ਰੇਲਵੇ ਪ੍ਰੋਟੈਕਸ਼ਨ ਫੋਰਸ ਦੇ ਜਿਹੜੇ DG ਬਣੇ ਨੇ, ਕੋਈ ਫੀਮੇਲ ਬਣੀ ਆ, ਉਹਦਾ ਨਾਮ ਕੀ ਹੈ ਜੀ? ਸੋਨਾਲੀ ਮਿਸ਼ਰਾ। ਨੈਕਸਟ ਕੁਐਸਚਨ ਹੈ ਕਿ ਓਨਮ ਫੈਸਟੀਵਲ ਹੈ ਜਿਹੜਾ ਕਿ ਕੇਰਲਾ ਦੇ ਵਿੱਚ ਮਨਾਇਆ ਜਾਂਦਾ, ਉਹ ਕਿਹੜੀ ਇੱਕ ਤਰ੍ਹਾਂ ਦਾ ਜਲੂਸ ਕੱਢਿਆ ਜਾਂਦਾ, ਤਾਂ ਉਹਦਾ ਨਾਮ ਕੀ? ਉਹਦਾ ਨਾਮ ਹੈਗਾ ਜੀ ਅਥਾ ਚਮਯਮ। ਨੈਕਸਟ ਕੁਐਸਚਨ ਹੈ, ਸਾਊਥ ਕੋਰੀਆ, ਉਹਨਾਂ ਨੇ ਕਲਾਸਰੂਮਸ ਦੇ ਵਿੱਚ ਮੋਬਾਈਲ ਫੋਨ ਨੇ ਉਹ ਬੰਦ ਕਰਨੇ ਨੇ। ਪੁੱਛਿਆ ਗਿਆ ਕਿ ਉਹਨਾਂ ਨੇ ਕਦੋਂ ਤੋਂ ਬੰਦ ਕਰਨੇ ਨੇ? ਕਰਨੇ ਜੀ ਮਾਰਚ 2026 ਤੋਂ, ਆਪਸ਼ਨ ਸੀ।
ਨੈਕਸਟ ਕੁਐਸਚਨ ਹੈ, ਵਿਚ ਕੰਟਰੀ, ਪਹਿਲੀ ਕੰਟਰੀ ਕਿਹੜੀ ਬਣੀ ਸੀ ਜਿਨ੍ਹਾਂ ਨੇ ਕੀ ਕੀਤਾ ਸੀ, ਸੋਸ਼ਲ ਮੀਡੀਆ ਨੂੰ ਬੈਨ ਕਰਤਾ ਸੀ 16 ਸਾਲ ਤੱਕ ਤੋਂ ਘੱਟ ਦੇ ਬੱਚਿਆਂ ਦੇ ਲਈ? ਇਹ ਬਣੀ ਸੀ ਜੀ Australia। Option D is the right answer. National Sports Day ਆ, ਆਪਾਂ ਪਹਿਲਾਂ ਵੀ ਪੜ੍ਹਿਆ, ਪੁੱਛਿਆ ਗਿਆ ਕਿ ਉਹ ਕਿਹਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਜੀ, ਕਿਹਨੂੰ ਸਨਮਾਨ ਦੇਣ ਦੇ ਲਈ ਮਨਾਇਆ ਜਾਂਦਾ ਹੈ। ਇਸ ਦਿਨ ਇਹ ਮਨਾਇਆ ਜਾਂਦਾ ਜੀ 29 ਅਗਸਤ ਨੂੰ। ਇਸ ਦਿਨ ਕੀ ਹੁੰਦਾ? ਮੇਜਰ ਧਿਆਨ ਚੰਦ ਦਾ ਜਨਮ ਦਿਨ ਹੁੰਦਾ ਹੈ। 29 ਅਗਸਤ 1905 ਦਾ ਕੀ ਉਹਨਾਂ ਦਾ ਬਰਥ ਹੈ। ਨੈਕਸਟ ਕੁਐਸਚਨ ਹੈ, ਇੰਡੀਆ ਤੇ ਅਫਰੀਕਾ ਹੈ, ਪੁੱਛਿਆ ਗਿਆ 2024-25 ਦੇ ਵਿੱਚ ਉਹਨਾਂ ਦਾ ਜਿਹੜਾ ਟ੍ਰੇਡ ਹੈ ਉਹ ਕਿੰਨਾ ਹੋ ਚੁੱਕਿਆ ਆ, ਕਿੰਨੇ ਨੂੰ ਕ੍ਰਾਸ ਕਰ ਚੁੱਕਿਆ? ਕਰ ਚੁੱਕਿਆ ਜੀ 100 ਬਿਲੀਅਨ US dollar ਨੂੰ ਜਿਹੜਾ ਟ੍ਰੇਡ ਹੈ ਇਹ ਕ੍ਰਾਸ ਕਰ ਚੁੱਕਿਆ। ਉਸ ਤੋਂ ਬਾਅਦ ਕੁਐਸਚਨ ਹੈ ਜੀ, ਜਿਹੜੀ ਐਕਸਰਸਾਈਜ਼ ਬ੍ਰਾਈਟ ਸਟਾਰ ਹੈ ਉਹ ਕਿਹੜੀ ਕੰਟਰੀ ਦੇ ਵਿੱਚ ਹੋ ਰਹੀ ਹੈ? ਐਕਸਰਸਾਈਜ਼ ਬ੍ਰਾਈਟ ਸਟਾਰ ਹੈ ਜੀ ਇਜਿਪਟ ਦੇ ਵਿੱਚ ਹੋ ਰਹੀ ਹੈ। ਇਹਦੇ ਲਈ ਇੰਡੀਆ ਨੇ ਕੀ ਕੀਤਾ? ਆਪਣੇ 700 ਜਿਹੜੇ ਟਰੂਪਸ ਨੇ, ਫੌਜੀ ਨੇ, ਉਹਨਾਂ ਨੂੰ ਇਹਦੇ ਵਿੱਚ ਹਿੱਸਾ ਲੈਣ ਦੇ ਲਈ ਭੇਜੇ ਹੈ। ਉਸ ਤੋਂ ਬਾਅਦ ਆ ਗਿਆ ਕਿ till which year has PM Svanidhi scheme has been extended? ਜਿਹੜੀ PM Svanidhi scheme ਹੈ ਜੀ, ਇਹਨੂੰ ਸ਼ੁਰੂ ਕੀਤਾ ਗਿਆ ਸੀਗਾ 1 ਜੂਨ 2020 ਦੇ ਵਿੱਚ। ਜਿਹੜੇ ਵੈਂਡਰਸ ਨੇ ਜਾਂ ਕੋਈ ਰੇਹੜੀ ਵਗੈਰਾ ਲਗਾਉਣ ਵਾਲੇ ਨੇ, ਉਹਨਾਂ ਨੂੰ ਕਿਹਦੇ ਹੈਲਪ ਦੇਣ ਦੇ ਲਈ ਕੀਤਾ ਗਿਆ ਸੀ। ਹੁਣ ਇਹਨੂੰ ਕਦੋਂ ਤੱਕ ਵਧਾਇਆ ਗਿਆ? 2030 ਤੱਕ ਵਧਾ ਦਿੱਤਾ ਗਿਆ। ਉਸ ਤੋਂ ਬਾਅਦ ਆ ਜੀ, ਜਿਹੜੀ ਪ੍ਰਧਾਨ ਮੰਤਰੀ ਜਨਧਨ ਯੋਜਨਾ, ਇਹਨੂੰ ਕਿੰਨੇ ਸਾਲ ਪੂਰੇ ਹੋ ਚੁੱਕੇ ਨੇ? ਇਹਨੂੰ ਪੂਰੇ ਹੋ ਚੁੱਕੇ ਨੇ ਜੀ 11 ਸਾਲ। ਇਹ ਜਿਹੜੀ ਸਕੀਮ ਹੈ ਸ਼ੁਰੂ ਹੋਈ ਸੀ 28 ਅਗਸਤ 2014 ਚ। ਨੈਕਸਟ ਕੁਐਸਚਨ ਆ ਵੀ ਕਿਹੜੀ ਕੰਪਨੀ ਆ ਜਿਨ੍ਹਾਂ ਨੇ ਕੀ ਕਰ ਚੁੱਕੇ ਨੇ, 10th successful Starship test launch ਕਰ ਚੁੱਕੀ ਹੈ ਜਿਹੜੀ ਆਪਣੇ? ਇਹ ਹੈਗੇ ਨੇ ਜੀ ਸਪੇਸ ਐਕਸ, ਆਪਸ਼ਨ ਬੀ। ਉਸ ਤੋਂ ਬਾਅਦ ਆ ਗਿਆ ਕਿ ਇੰਡੀਆ ਨੇ ਕਿਹੜੀ ਕੈਨੇਡਾ ਦੇ ਵਿੱਚ ਕਿਹੜੇ ਪਰਸਨ ਨੂੰ ਆਪਣਾ ਹਾਈ ਕਮਿਸ਼ਨਰ ਆ ਜਿਹੜਾ ਕਿ ਨਿਯੁਕਤ ਕੀਤਾ ਹੈ? ਕੀਤਾ ਹੈ ਜੀ ਸ਼੍ਰੀ ਦਿਨੇਸ਼ ਕੇ ਪਟਨਾਇਕ, ਆਪਸ਼ਨ ਡੀ। ਉਸ ਤੋਂ ਬਾਅਦ ਹੋ ਗਿਆ ਜੀ, ਜਿਹੜੀ ਜ਼ੁਰਿਕ ਡਾਇਮੰਡ ਲੀਗ ਹੋਈ ਸੀ, ਉਹਦੇ ਵਿੱਚ ਨੀਰਜ ਚੋਪੜਾ ਨੇ ਕਿੰਨੀ ਦੂਰ ਆਪਣਾ ਜਿਹੜਾ ਸੀਗਾ ਨੇਜਾ ਸਿੱਟਿਆ ਸੀ, ਜਿਹਦੇ ਕਰਕੇ ਉਹਨਾਂ ਦਾ ਸੈਕਿੰਡ ਪਲੇਸ ਆਇਆ ਸੀ? ਉਹਦੀ ਆਪਸ਼ਨ ਬਣਦੀ ਹੈ ਜੀ ਡੀ, 85.01 ਮੀਟਰ। ਉਸ ਤੋਂ ਬਾਅਦ ਆ ਗਿਆ ਜੀ, ਬੰਬੇ ਹਾਈ ਕੋਰਟ ਆ, ਉਹਨਾਂ ਦੇ ਨਵੇਂ ਚੀਫ ਜਸਟਿਸ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈਗਾ ਜੀ ਜਸਟਿਸ ਸ਼੍ਰੀ ਚੰਦਰਸ਼ੇਖਰ। ਉਸ ਤੋਂ ਬਾਅਦ ਆ ਗਿਆ ਵੀ ਥੀਮ ਕੀ ਹੈ ਜੀ ਟੀਚਰਸ ਡੇ ਦੀ? ਟੀਚਰਸ ਡੇ 5 ਸਤੰਬਰ ਨੂੰ ਮਨਾਇਆ ਜਾਂਦਾ ਹੈ। ਇਹਦੀ ਇਸ ਵਾਰ ਦੀ ਜਿਹੜੀ ਥੀਮ ਸੀਗੀ ਜੀ, ਇਹਦੇ ਥੀਮ ਹੈਗੀ ਹੈ "Inspiring the next generation of learners". Question number 53 ਪੁੱਛਿਆ ਗਿਆ ਜੀ, ਇੱਕ rare anti doping reference material ਆ ਜਿਹਦਾ ਨਾਮ ਕੀ ਰੱਖਿਆ ਗਿਆ? ਮੈਥੇਡੀਓਨਿਨ LTM। ਇਹ ਕੀ ਇੱਕ ਤਰ੍ਹਾਂ ਦਾ ਕੈਮੀਕਲ ਆ ਜਿਹੜਾ ਕਿ ਹੈਲਪ ਕਰੂਗਾ ਡੋਪਿੰਗ ਨੂੰ ਟੈਸਟ ਕਰਨ ਦੇ ਵਿੱਚ। ਪੁੱਛਿਆ ਗਿਆ ਕਿ ਕਿਹਨਾਂ ਨੇ ਬਣਾਇਆ ਗਿਆ ਇਹ? ਇੰਸਟੀਚਿਊਟ ਨੇ ਜੀ, ਇੱਕ ਇੰਸਟੀਚਿਊਟ ਦਾ ਨਾਮ ਹੈ NIPER Guwahati ਤੇ ਇੱਕ ਕੀ ਹੈ ਜੀ NDTL। ਉਸ ਤੋਂ ਬਾਅਦ ਆ 54th, ਕਿਹੜੇ ਕ੍ਰਿਕਟਰ ਨੇ ਪੁੱਛਿਆ ਗਿਆ ਜਿਨ੍ਹਾਂ ਨੇ ਸਤੰਬਰ 2025 ਦੇ ਵਿੱਚ ਆਪਣੇ 25 ਸਾਲ ਦੇ ਕਰੀਅਰ ਤੋਂ ਬਾਅਦ ਕੀ ਲੈ ਲਈ ਹੈ? ਰਿਟਾਇਰਮੈਂਟ ਲੈ ਲਈ ਹੈ। ਉਹਨਾਂ ਦਾ ਨਾਮ ਹੈ ਜੀ ਅਮਿਤ ਮਿਸ਼ਰਾ। ਉਸ ਤੋਂ ਬਾਅਦ ਹੈ PM, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਰਬਨ ਹੈ, ਉਹਨੂੰ ਵਧਾਉਣ ਦੇ ਲਈ, ਫਟਾਫਟ ਉਹ ਤੋਂ ਕੰਮ ਕਰਵਾਉਣ ਦੇ ਲਈ ਇੱਕ ਕਿਹੜਾ ਕੈਂਪੇਨ ਹੈ ਜਿਹੜਾ ਸਰਕਾਰ ਦੁਆਰਾ ਲਾਂਚ ਕੀਤਾ ਗਿਆ? ਤੇ ਉਹਦਾ ਨਾਮ ਹੈ ਜੀ ਅੰਗੀਕਾਰ 2025। ਉਸ ਤੋਂ ਬਾਅਦ ਆ ਚੁੱਕਿਆ ਜੀ, ਕਿਹੜੀ ਕੰਟਰੀ ਹੈ ਜਿਹਨੇ ਇੰਡੀਆ ਨੂੰ ਸਪੋਰਟ ਕੀਤਾ ਆ ਕਿ ਉਹ ਪੈਟਰੋਲਿੰਗ ਦੇ ਵਿੱਚ ਹਿੱਸਾ ਲੈ ਸਕਦੀ ਹੈ? ਕਿਹੜੀ? ਮੈਲਕਾ ਸਟ੍ਰੇਟ ਦੀ ਪੈਟਰੋਲਿੰਗ ਦੇ ਵਿੱਚ। ਤਾਂ ਉਹ ਕੰਟਰੀ ਹੈਗੀ ਹੈ ਜੀ ਸਿੰਗਾਪੁਰ।
ਉਸ ਤੋਂ ਬਾਅਦ ਆ ਗਿਆ ਕਿ ਥਾਈਲੈਂਡ ਦੇ ਕੀ ਨੇ, ਨਵੇਂ ਪੀਐਮ ਬਣੇ ਨੇ। ਥਾਈਲੈਂਡ ਦੇ ਨਵੇਂ ਪ੍ਰਾਈਮ ਮਿਨਿਸਟਰ ਬਣੇ ਨੇ, ਉਹਨਾਂ ਦਾ ਨਾਮ ਕੀ ਆ? ਉਹਨਾਂ ਦਾ ਨਾਮ ਆ ਜੀ ਐਨੋਟਿਨ ਚਾਰਵਿਰਾਨੁਕਲ, ਇਹ ਆਪਸ਼ਨ ਏ। ਉਸ ਤੋਂ ਬਾਅਦ ਆ ਗਿਆ ਜੀ, 24 ਘੰਟੇ ਦੇ ਵਿੱਚ ਯੂਪੀਆਈ ਟ੍ਰਾਂਜੈਕਸ਼ਨ ਹੈ ਜਿਹੜੀ, ਉਹਨਾਂ ਦੀ ਲਿਮਿਟ ਵਧਾਈ ਗਈ ਆ, ਉਹ ਕਿੰਨੀ ਕਰ ਦਿੱਤੀ ਗਈ ਹੈ 15 ਸਤੰਬਰ ਤੋਂ? ਯੂਪੀਆਈ ਟ੍ਰਾਂਜੈਕਸ਼ਨਸ ਨੇ ਕੁਝ ਖਾਸ ਕੇਸਿਸ ਦੇ ਵਿੱਚ ਜਾਂ ਕੁਝ ਖਾਸ ਅਕਾਊਂਟ ਨੂੰ ਉਹਨਾਂ ਨੇ ਜਿਹੜੀ ਪਰ ਡੇ 24 ਘੰਟੇ ਦੀ ਲਿਮਿਟ ਦਿੱਤੀ ਹੈ ਜੀ, 10 ਲੱਖ ਦਿੱਤੀ ਆ ਤੇ ਪਰ ਟ੍ਰਾਂਜੈਕਸ਼ਨ ਇਹ ਲਿਮਿਟ ਕਿੰਨੀ ਆ? 5 ਲੱਖ ਹੈ ਟ੍ਰਾਂਜੈਕਸ਼ਨ ਤੇ। ਉਸ ਤੋਂ ਬਾਅਦ ਆ ਗਿਆ ਜੀ, ਜਿਹੜਾ ਨੀਤੀ ਆਯੋਗ ਹੈ, ਉਹ ਕੀ ਕਹਿੰਦਾ ਕਿ ਅਸੀਂ ਜਿਹੜੀ ਦਾਲਾਂ ਦੀ ਪ੍ਰੋਡਕਸ਼ਨ ਉਸ ਨੂੰ ਕੀ ਕਰ ਦੇਣਾ? ਡਬਲ ਕਰ ਦੇਣਾ। ਪੁੱਛਿਆ ਗਿਆ ਕਿ ਕਿਹੜੇ ਸਾਲ ਤੱਕ? ਇਹ ਹੈਗਾ ਜੀ 2047 ਤੱਕ। ਉਸ ਤੋਂ ਬਾਅਦ ਕੁਐਸਚਨ ਹੈ, The Chola Tigers Avengers of Somnath, ਇਹ ਬੁੱਕ ਲਾਂਚ ਹੋਈ ਹੈ ਜੀ ਸਤੰਬਰ ਦੇ ਵਿੱਚ। ਇਹ ਬੁੱਕ ਕਿਹਨੇ ਲਿਖੀ ਹੈ? ਬੁੱਕ ਲਿਖੀ ਹੈ ਜੀ ਅਮੀਸ਼ ਤ੍ਰਿਪਾਠੀ ਨੇ। ਉਸ ਤੋਂ ਬਾਅਦ ਕੁਐਸਚਨ ਹੈ ਜੀ ਕੁਐਸਚਨ ਨੰਬਰ 61। ਕੁਐਸਚਨ ਨੰਬਰ 61 ਚ ਕੀ ਕਿਹਾ ਗਿਆ ਹੈ ਕਿ ਜਿਹੜੇ ਯੈਸ ਬੈਂਕ ਆ, ਉਹਨਾਂ ਦੇ ਜਿਹੜੇ ਨਵੇਂ ਨਾਨ ਐਗਜ਼ੀਕਿਊਟਿਵ ਚੇਅਰਮੈਨ ਨੇ, ਉਹਨਾਂ ਨੂੰ ਰੀਅਪਾਇੰਟ ਕੀਤਾ ਗਿਆ, ਉਹ ਕਿਹੜੇ ਪਰਸਨ ਨੇ? ਉਹਨਾਂ ਦਾ ਨਾਮ ਹੈ ਜੀ ਆਰ ਗਾਂਧੀ। ਉਸ ਤੋਂ ਬਾਅਦ ਹੈ ਕਿ ਕਿਹੜੀ ਸਟੇਟ ਹੈ ਜਿਨ੍ਹਾਂ ਨੇ ਹੋਸਟ ਕੀਤਾ ਹੈ? ਇਹ ਹੋ ਚੁੱਕਿਆ ਜੀ ਹੁਣ, ਹੋਸਟ ਕੀਤਾ ਹੈ ਹਾਕੀ ਦੀ ਜਿਹੜੀ ਏਸ਼ੀਆ ਕੱਪ ਨੂੰ, ਉਹ ਕੀਤਾ ਗਿਆ ਜੀ ਰਾਜਗੀਰ, ਬਿਹਾਰ ਦੇ ਵਿੱਚ। ਤੇ ਇਸ ਦਾ ਜਿਹੜਾ ਰਿਜ਼ਲਟ ਆਇਆ, ਉਹਦੇ ਵਿੱਚ ਕੀ ਹੈ? ਇੰਡੀਅਨ ਜਿਹੜੀ ਹਾਕੀ ਮੈਨਸ ਦੀ ਟੀਮ, ਉਹਨਾਂ ਨੇ ਇਹ ਜਿਹੜਾ ਕੱਪ ਹੈ ਜਿੱਤਿਆ। ਉਸ ਤੋਂ ਬਾਅਦ ਹੈ ਵਰਲਡ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਹੈ, ਪੁੱਛਿਆ ਗਿਆ ਕਿ ਭਾਰਤ ਦੇ ਕਿਹੜੇ ਸ਼ਹਿਰ ਦੇ ਵਿੱਚ ਹੋਈ ਹੈ? ਇਹ ਹੋਈ ਹੈ ਜੀ ਨਵੀਂ ਦਿੱਲੀ ਦੇ ਵਿੱਚ, ਆਪਸ਼ਨ ਏ। ਨੈਕਸਟ ਕੁਐਸਚਨ ਹੈ ਜੀ, ਇੰਡੀਆ ਦੇ 15ਵੇਂ ਨੰਬਰ ਵਾਲੇ ਵਾਈਸ ਪ੍ਰੈਜ਼ੀਡੈਂਟ ਕੌਣ ਬਣੇ ਨੇ ਸਤੰਬਰ ਦੇ ਵਿੱਚ? ਇਹ ਬਣੇ ਨੇ ਜੀ ਸੀਪੀ ਰਾਧਾ ਕ੍ਰਿਸ਼ਨਨ, ਜਿਹੜੇ ਕੀ ਸੀ ਪਹਿਲਾਂ ਮਹਾਰਾਸ਼ਟਰ ਦੇ ਗਵਰਨਰ ਸੀ। ਉਸ ਤੋਂ ਬਾਅਦ ਆ ਗਿਆ ਕਿ ਮੇਨ ਫੋਕਸ ਕੀ ਹੈ ਜਿਹੜਾ ਸਵੱਛ ਉਤਸਵ ਚਲਾਇਆ ਗਿਆ 2025 ਦੇ ਵਿੱਚ ਮਿਨਿਸਟਰੀ ਆਫ ਹਾਊਸਿੰਗ ਅਫੇਅਰ ਦੁਆਰਾ? ਤੇ ਇਹਦਾ ਮੇਨ ਮਕਸਦ ਇਹੀ ਹੈ ਜੀ, ਜਿਹੜੇ ਤਿਉਹਾਰ ਵਗੈਰਾ ਮਨਾਏ ਜਾਂਦੇ ਉਹਨਾਂ ਨੂੰ ਸਫਾਈ ਦੇ ਨਾਲ ਮਨਾਇਆ ਜਾਵੇ ਤੇ ਗ੍ਰੀਨਰੀ ਦਾ ਧਿਆਨ ਰੱਖਿਆ ਜਾਵੇ। ਇਸ ਕਰਕੇ option B is the right answer. ਉਸ ਤੋਂ ਬਾਅਦ ਆ ਗਿਆ ਕਿ ਜਿਹੜੀ GST ਦੀਆਂ ਸਲੈਬਸ ਨੇ, ਉਹ ਕਿਹੜੀਆਂ ਹੋ ਚੁੱਕੀਆਂ ਨੇ? ਦੋ ਉਹ ਹੋ ਚੁੱਕੀਆਂ ਨੇ ਜੀ, ਇੱਕ 5% ਤੇ ਇੱਕ 18%। ਉਸ ਤੋਂ ਬਾਅਦ ਆ ਗਿਆ ਕੁਐਸਚਨ ਨੰਬਰ 67 ਕਿ ਸਵੱਛਤਾ ਹੀ ਸੇਵਾ ਕੈਂਪੇਨ ਹੈ, ਇਹ ਕਿਹੜੀ ਮਿਨਿਸਟਰੀ ਦੁਆਰਾ ਲਾਂਚ ਕੀਤਾ ਗਿਆ? ਇਹ ਕੀਤਾ ਗਿਆ ਜੀ Ministry of Housing and Urban Affairs ਦੁਆਰਾ, option A is the right answer. ਉਸ ਤੋਂ ਬਾਅਦ ਹੈ ਕਿ ਜਿਹੜਾ ਕੌਸ਼ਲਿਆ ਡੈਮ ਹੈ, ਫਲੱਡ ਕੰਟਰੋਲ ਦੇ ਲਈ ਘੱਗਰ ਨਦੀ ਦੇ ਬਣਾਇਆ ਗਿਆ ਹੈ, ਇਹ ਕਿਹੜੀ ਸਟੇਟ ਦੇ ਵਿੱਚ ਹੈ? ਕੌਸ਼ਲਿਆ ਜਿਹੜੀ ਨਦੀ ਹੈ ਜੀ, ਘੱਗਰ ਦੀ ਇੱਕ ਟ੍ਰਿਬਿਊਟਰੀ ਹੈ ਤੇ ਜਿਹੜਾ ਡੈਮ ਹੈਗਾ ਹਰਿਆਣੇ ਦੇ ਵਿੱਚ, option D is the right answer. ਉਸ ਤੋਂ ਬਾਅਦ ਆ ਗਿਆ ਦਾ ਨਿਵੇਸ਼ਕ ਦੀਦੀ ਫੇਜ਼ 2 ਪ੍ਰੋਗਰਾਮ ਹੈ, ਉਹਨੂੰ ਕਿਹੜੀ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੀ ਕੋਲੈਬੋਰੇਸ਼ਨ ਦੇ ਨਾਲ ਲਾਂਚ ਕੀਤਾ ਗਿਆ? ਕੀਤਾ ਗਿਆ ਜੀ ਇੰਡੀਅਨ ਪੋਸਟ ਪੇਮੈਂਟ ਬੈਂਕ ਦੁਆਰਾ। ਉਸ ਤੋਂ ਬਾਅਦ ਆ ਗਿਆ ਸ਼੍ਰੀ ਵੱਲੀਪੁੱਥੁਰ ਮੇਘਾਮਲਾਈ ਟਾਈਗਰ ਰਿਜ਼ਰਵ ਆ ਕਿਹੜੀ ਸਟੇਟ ਦੇ ਵਿੱਚ ਹੈ? ਇਹ ਹੈਗਾ ਜੀ ਤਾਮਿਲਨਾਡੂ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਕਿ according to the sample registration system, sample registration system 2023 the report ਹੈ, ਉਹਦੇ ਮੁਤਾਬਿਕ ਪੁੱਛਿਆ ਗਿਆ ਕਿ ਭਾਰਤ ਦੀ ਕਿਹੜੀ ਸਟੇਟ ਹੈ ਜਿਹਦੇ ਵਿੱਚ ਛੋਟੇ ਬੱਚਿਆਂ ਨੇ ਉਹਨਾਂ ਦਾ ਡੈਥ ਰੇਟ ਸਭ ਤੋਂ ਘੱਟ ਹੈ? ਉਹ ਹੈਗਾ ਜੀ ਮਨੀਪੁਰ ਦੇ ਵਿੱਚ, ਤਿੰਨ ਬੱਚਿਆਂ ਦੀ ਡੈਥ ਹੁੰਦੀ ਆ ਪਰ 1000 ਤੇ, ਤੇ ਸਭ ਤੋਂ ਵੱਧ ਹੈਗਾ ਆ ਐਮਪੀ, ਯੂਪੀ ਤੇ ਛੱਤੀਸਗੜ੍ਹ ਦੇ ਵਿੱਚ, ਜਿਹਦੇ ਕਿੰਨੀ ਹੈ? ਤਿੰਨਾਂ ਦਾ ਸੇਮ ਹੈ ਜੀ, 37 ਪਰ 1000। ਉਸ ਤੋਂ ਬਾਅਦ ਆ ਗਿਆ, where was India's first port based green hydrogen pilot project? Pilot project ਲਗਾਇਆ ਗਿਆ ਜੀ ਬੰਦਰਗਾਹ ਤੇ। ਪੁੱਛਿਆ ਗਿਆ ਕਿ ਕਿਹੜੀ ਬੰਦਰਗਾਹ ਹੈ ਜਿੱਥੇ ਹਾਈਡਰੋਜਨ ਪਾਇਲਟ ਪ੍ਰੋਜੈਕਟ ਲਗਾਇਆ ਗਿਆ? ਲਗਾਇਆ ਗਿਆ ਜੀ ਵੀਓ ਚਿਦੰਬਰਨਾਰ ਪੋਰਟ, ਤਾਮਿਲਨਾਡੂ। ਉਸ ਤੋਂ ਬਾਅਦ ਆ ਗਿਆ ਕਿ ਰਸ਼ੀਆ, ਉਹਨਾਂ ਨੇ ਕੀ ਕੀਤਾ ਆ, ਜਿਹੜਾ ਕੈਂਸਰ ਉਹਦੇ ਲਈ ਇੱਕ ਵੈਕਸੀਨ ਬਣਾਈ ਹੈ ਤੇ ਉਹਦਾ ਨਾਮ ਹੈਗਾ ਜੀ ਐਂਟਰੋਮਿਕਸ। ਪੁੱਛਿਆ ਗਿਆ ਕਿ ਉਹ ਕਿੰਨੀ ਕੁ ਸਕਸੈਸਫੁਲ ਹੈ? ਉਹ 100% ਸਕਸੈਸਫੁਲ ਹੈ ਜੀ ਉਹਨਾਂ ਦੀ ਰਿਪੋਰਟ ਦੇ ਮੁਤਾਬਕ, ਆਪਸ਼ਨ ਡੀ। ਇੱਕ ਅਫਰੀਕਨ ਸਨੇਲ ਹੈ ਜੀ, ਜਿਹਦਾ ਨਾਮ ਕੀ ਹੈ? ਸਾਇੰਟੀਫਿਕ ਨੇਮ ਇੱਥੇ ਲਿਖਿਆ ਹੋਇਆ ਹੈ। ਉਹ ਪੁੱਛਿਆ ਗਿਆ ਕਿ ਦੁਨੀਆ ਦੇ ਸਭ ਤੋਂ ਵਰਸਟ ਇਨਵੇਸਿਵ ਚ ਆਉਂਦਾ। ਇਨਵੇਸਿਵ ਸਪੀਸੀਜ਼ ਉਹ ਹੁੰਦੀਆਂ ਨੇ ਜੀ ਜਿਹੜੀਆਂ ਕੀ ਕਰਦੀਆਂ ਨੇ, ਆਪਣੀਆਂ ਲੋਕਲ ਜਿਹੜੀਆਂ ਸਪੀਸੀਜ਼ ਹੁੰਦੀਆਂ ਉਹਨਾਂ ਨੂੰ ਨੁਕਸਾਨ ਕਰਦੀਆਂ ਨੇ। ਪੁੱਛਿਆ ਗਿਆ ਕਿ ਰੀਸੈਂਟਲੀ ਕਿੱਥੇ ਆ ਜਿਹੜਾ ਉਹ ਮਿਲਿਆ? ਉਹ ਹੈਗਾ ਜੀ ਚੇਨਈ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ 75th, ਮਾਈ ਭਾਰਤ ਆਪਦਾ ਮਿੱਤਰਸ। ਮਾਈ ਭਾਰਤ ਆਪਦਾ ਮਿੱਤਰਸ ਨੇ ਜੀ ਜਿਹੜੀ ਮਿਨਿਸਟਰੀ ਆਫ ਯੂਥ ਤੇ ਸਪੋਰਟਸ, ਉਹਨਾਂ ਵੱਲੋਂ ਕੁਝ ਬੰਦੇ ਨੇ ਜਿਨ੍ਹਾਂ ਨੂੰ ਟ੍ਰੇਨਡ ਕੀਤਾ ਜਾਊਗਾ ਤੇ ਉਹਨਾਂ ਨੂੰ ਜਦ ਟੀਮ ਬਣਾਈ ਜਾਊਗੀ ਜਿਹੜੇ ਕਿ ਆਪਦਾ ਦੇ ਵਿੱਚ ਹੈਲਪ ਕਰਨਗੇ। ਤਾਂ ਪੁੱਛਿਆ ਗਿਆ ਉਹਨਾਂ ਨੂੰ ਟ੍ਰੇਨਿੰਗ ਹੈ ਕਿਹੜੇ ਇੰਸਟੀਟਿਊਸ਼ਨ ਦਊਗਾ? ਉਹਨਾਂ ਨੂੰ ਦਊਗਾ ਜੀ National Disaster Management Authority। Wangchu hydraulic project ਹੈ, ਪੁੱਛਿਆ ਗਿਆ ਕਿਹੜੀ ਕੰਟਰੀ ਦੇ ਵਿੱਚ ਹੈ? ਹੈਗਾ ਜੀ ਭੂਟਾਨ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਨੈਸ਼ਨਲ ਆਯੂਸ਼ ਮਿਸ਼ਨ ਹੈ, ਇਹਨਾਂ ਦਾ ਸਮਿਟ ਹੈ 2025 ਦਾ, ਕਿੱਥੇ ਹੋਇਆ ਸੀ? ਇਹ ਹੋਇਆ ਸੀ ਜੀ ਨਵੀਂ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਹੈ ਜੀ, where was India's largest lithium ion battery manufacturing plant ਹੈ ਜਿਹੜਾ, ਉਹ ਕਿੱਥੇ ਹੈ? ਉਹ ਹੈਗਾ ਜੀ ਹਰਿਆਣਾ ਦੇ ਵਿੱਚ, option D is the right answer। ਉਸ ਤੋਂ ਬਾਅਦ ਆਇਆ ਜੀ ਕੁਐਸਚਨ ਨੰਬਰ 79 ਕਿ ਏਅਰ ਕੁਆਲਿਟੀ ਲਾਈਫ ਇੰਡੈਕਸ ਦੇ ਮੁਤਾਬਿਕ ਕਿਹੜੀ ਸਟੇਟ ਜਾਂ ਯੂਟੀ ਹੈ ਜਿਨ੍ਹਾਂ ਦੇ ਵਿੱਚ ਕੀ ਹੋਇਆ ਆ ਕਿ ਲਾਈਫ ਐਕਸਪੈਕਟੈਂਸੀ ਹੈ ਜਿਹੜੀ 8.2 ਸਾਲ ਘਟ ਚੁੱਕੀ ਹੈ? ਉਹ ਹੈਗੀ ਹੈ ਜੀ ਨਵੀਂ ਦਿੱਲੀ ਦੀ, ਆਪਸ਼ਨ ਡੀ, ਆਪਸ਼ਨ ਬੀ। ਉਸ ਤੋਂ ਬਾਅਦ ਆ ਗਿਆ ਘੱਗਰ ਰਿਵਰ ਹੈ, ਜਿਹਨੂੰ ਕੀ ਕਿਹਾ ਜਾਂਦਾ? ਰਿਵਰ ਆਫ ਸੋਰੋ ਕਿਹਾ ਜਾਂਦਾ। ਉਹ ਪੰਜਾਬ ਦੇ ਕਿਹੜੇ ਰੀਜਨ ਚ ਪੈਂਦੀ ਹੈ? ਪੈਂਦੀ ਹੈ ਜੀ ਮਾਲਵਾ ਦੇ ਵਿੱਚ, option C is the right answer। Thank you.